ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਨਾਗ ਬਾਈ ਜੀ ਅੱਜ ਆਏ ਆ ਦੋ ਚਾਰ ਛੇ ਅੱਠ ਅੱਠ ਤੇ ਇੱਕ ਨਾਗ ਉਹ ਸਾਹਮਣੇ ਹੋਰ ਆ ਗਿਆ ਜੀ। ਅੱਠ ਨੌ ਨਾਗ ਹੋ ਚੁੱਕੇ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਅੱਜ ਹੈਗੀ ਜੀ ਦਸ ਜਨਵਰੀ ਦੋ ਹਜ਼ਾਰ ਛੱਬੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸਾਢੇ ਸੱਤ ਹੋ ਚੁੱਕੇ। ਲਓ ਜੀ, ਪਹਿਲੀ ਟਰਾਲੀ ਦੀ ਬੋਲੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸਾਢੇ ਸੱਤ ਹੋ ਚੁੱਕੇ ਪੂਰੇ, ਰਾਈਟ। ਤੇ ਕਰਦੇ ਹਾਂ ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਤੇ ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਤੇ। ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਕਰਦੇ ਹਾਂ ਸ਼ੁਰੂ ਬੋਲੀ, ਅੱਜ ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਲਓ ਜੀ, ਪਹਿਲੀ ਟਰਾਲੀ ਆ ਤੇ ਕੁਆਲਿਟੀ ਬਾਈ ਤੁਹਾਨੂੰ ਚੈੱਕ ਕਰਾਉਣੇ ਅੰਦਰ ਦੀ ਤੂੜੀ ਆ, ਦੇਖੋ ਬਹੁਤ ਵਧੀਆ ਕੁਆਲਿਟੀ ਆ। ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਹੋ ਗਈ, ਕੁਆਲਿਟੀ ਚੈੱਕ ਕਰੋ ਜੀ ਪਹਿਲੀ ਟਰਾਲੀ ਦੀ। ਤੇ ਨਾਗ ਬਾਈ ਜੀ ਇੱਕ ਦਾ ਛੋਟਾ ਹਾਥੀ ਵੀ ਆ ਗਿਆ, ਨਾਗ ਹੋ ਗਏ ਗਿਆਰਾਂ ਤੇ ਲੱਗਦਾ ਇੱਕ ਹੋਰ ਆਈ ਅੰਦਰ। ਗਿਆਰਾਂ ਬਾਰਾਂ ਨਾਗ ਤਕਰੀਬਨ ਹੋ ਜਾਂਦੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੇ। ਤੇ ਰੇਟ ਜਿਹੜਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਪੰਜ ਸੌ ਦੇ ਵਿੱਚ ਵਿੱਚ ਦੋ ਤਿੰਨ ਦਿਨ ਹੋ ਗਏ ਜਿਹੜਾ ਤੁਰਿਆ ਫਿਰਦਾ। ਲਓ ਜੀ, ਪਹਿਲੇ ਛੋਟੇ ਹਾਥੀ ਤੋਂ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣਾ ਤੁਹਾਨੂੰ ਰੇਟ ਅੱਜ ਦੇ।
ਅੰਦਰ ਦੀ ਬਾਹਰ ਦੀ,
ਮੈਂ ਅੰਦਰ ਦੀ ਹੈ।
ਅੰਦਰ ਦੀ ਤੂੜੀ ਬੋਲੋ ਬਾਈ।
ਪੰਜ ਛੇ ਗੁੱਸੇ ਕੁਇੰਟਲ ਹੋਊਗਾ।
ਹਾਂ, ਕਿਵੇਂ ਰਾਜੂ ਜਾੜੋ ਤੇ ਤੂੰ ਕਹੇਂਗਾ ਤੂੰ
ਉਹਦੇ ਯਾਰ ਹੁਣ ਪਤਾ ਨਹੀਂ ਨਾ ਦਰੋਗਾ ਜਾ ਕੇ ਤੂੜੀ ਮੰਨ ਗਿਆ।
ਵੈਸਨਾ ਹੀ ਫਿੱਟ ਦੇ ਨਾਲ ਹੀ ਅੱਗੇ ਲਾ ਕੇ ਤਾਂ ਆਇਆ ਤੂੰ ਯਾਰ ਤੇਰੀ ਦੁਕਾਨ ਕੋਲੇ। ਅੰਦਰ ਦੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ।
ਹਾਂ ਬਾਈ, ਚੁੰਜਾ ਜੀ, ਤਿੰਨ ਸੌ ਪਚਵੰਜਾ,
ਪਚਵੰਜਾ ਕਰਦੇ।
ਸੱਠ,
ਸੱਠ ਰੁਪਏ, ਪੈਂਹਠ ਰੁਪਏ,
ਪੈਂਹਠ ਕਰ।
ਸੱਤਰ,
ਸੱਤਰ ਰੁਪਏ, ਪਝੱਤਰ ਰੁਪਏ,
ਪਝੱਤਰ ਕਰ।
ਅੱਸੀ,
ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ। ਬੋਲਾਂ ਬਾਈ ਕਿਨੇ?
ਪਚਾਸੀ ਕਰ ਦੇ।
ਪਚਾਸੀ।
ਮਾਈ ਗੋਦੜੀ ਲੈ ਜਾਣਗੇ।
ਬਾਈ ਮਾਈ ਗੋਦੜੀ ਜਾਏਗਾ
ਕਿਰਾਇਆ ਲੱਗੂਗਾ, ਕਿਰਾਇਆ ਲੱਗੂਗਾ, ਕਿਰਾਇਆ ਦੇ
ਤਿੰਨ ਸੌ ਰੁਪਈਆ।
ਕਿਰਾਇਆ ਪੁੱਛ ਲੈਣੇ ਹੱਥ ਵਾਲੇ ਨੂੰ।
ਪੁੱਛਣਾ ਪੁੱਛੀ ਛੇਤੀ ਕਰ।
ਹਾਂ, ਮੁੜ ਕੇ ਆਪਦੇ ਹਿਸਾਬ ਨਾਲ ਮੰਗੇ ਉਹ।
ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ, ਤਿੰਨ ਸੌ ਨੱਬੇ ਰੁਪਏ।
ਸੱਤਰ, ਨੱਬੇ,
ਬੋਲਾਂ ਬਾਈ ਕਿਨੇ? ਤਿੰਨ ਸੌ ਨੱਬੇ ਰੁਪਏ ਬਾਈ ਜੀ ਆ ਜਾ।
ਆਪਣੀ
ਕੋਲੇ ਹੀ ਕੰਡਾ ਬਾਈ, ਉੱਥੋਂ ਤੋਲ ਲਈ ਭਾਵੇਂ ਜੇ ਇੱਥੇ ਤੋਲਣੀ।
ਬਾਈ ਪੰਜਾਹ ਰੁਪਏ ਦੇ ਦੇ। ਇੱਧਰ ਆ ਬਾਈ।
ਲਓ ਜੀ, ਤਿੰਨ ਸੌ ਤੇ ਨੱਬੇ ਰੁਪਏ ਲੱਗੀ ਪਹਿਲੀ ਟਰਾਲੀ ਲੱਗੀ, ਤਿੰਨ ਸੌ ਤੇ ਨੱਬੇ ਰੁਪਏ ਲੱਗ ਗਈ। ਛੋਟਾ ਹਾਥੀ ਸੀਗਾ ਤੇ ਛੋਟੇ ਨਾਗ ਦਾ ਰੇਟ ਤਕਰੀਬਨ ਇੰਨਾ ਕੀ ਹੁੰਦਾ ਬਾਈ, ਕਿਉਂਕਿ ਨਾਗ ਛੋਟੇ ਨੂੰ ਕੋਈ ਹੱਥ ਨਹੀਂ ਛੇਤੀ ਪਾਉਂਦਾ ਤੇ ਬੜੇ ਵੱਡੇ ਨੂੰ ਵੀ ਨਹੀਂ ਪਾਉਂਦਾ। ਬਸ ਗਿਆਰਾਂ ਬਾਰਾਂ ਕੁਇੰਟਲ ਵਾਲੇ ਨੂੰ ਜ਼ਿਆਦਾ ਲੋਕ ਲੈ ਕੇ ਜਾਂਦੇ ਆ। ਤੇ ਲਓ ਜੀ, ਬਾਕੀ ਨੇ ਆਪਾਂ ਜਾਂਦੇ ਹਾਂ ਦੂਜੀ ਟਰਾਲੀ ਤੇ, ਦੇਖਦੇ ਹਾਂ ਦੂਜੀ ਟਰਾਲੀ ਦਾ ਕਿੱਥੋਂ ਤੱਕ ਜਾਂਦੀ। ਉਹ ਵੀ ਤੂੜੀ ਬਹੁਤ ਵਧੀਆ ਚਿੱਟੀ ਤੂੜੀ ਸਾਫ ਬਈ, ਅੰਦਰ ਦੀ ਤੂੜੀ ਆ। ਤੇ ਲੈ ਦੇਖੋ ਜੀ।
ਹੁਣ ਬਾਜੋ ਟਾਲੀ।
ਲਓ ਜੀ, ਦੂਜੀ ਟਰਾਲੀ ਦੇਖਦੇ ਜੀ।
ਹਾਂ, ਉਹ ਬਾਈ ਦੇਊਗਾ ਬਾਈ, ਆ ਦੇਊਗਾ
ਇਹ ਕੋਈ ਹਰੀ ਨੂੰ ਜਾਊਗਾ ਪੰਜ ਸੌ
ਬਾਈ। ਟਰਾਲੀ ਕਿਹਦੀ ਆ? ਹਰੀ ਨੂੰ ਨਹੀਂ ਜਾਣਾ ਜੀ।
ਪੰਜ ਸੌ ਰੁਪਏ ਕਿਰਾਇਆ ਨਹੀਂ ਹੈ ਨਾ?
ਚਾਰ ਸੌ ਰੱਖ,
ਚਾਰ ਸੌ, ਚਾਰ ਸੌ, ਚਾਰ ਸੌ,
ਛੇ ਸੌ ਰੁਪਏ ਕਿਰਾਇਆ ਦੇ ਦਾਂਗੇ, ਕੋਈ ਛੇ ਸੌ ਰੁਪਏ ਕਿਰਾਇਆ ਦੇ।
ਚਾਰ ਸੌ, ਚਾਰ ਸੌ ਬੋਲਾਂ ਬਾਈ ਕਿ ਨਾ?
ਚੱਲ ਗੱਲ ਹੀ ਮੁੱਕ ਗਈ।
ਪੰਜ, ਦਸ ਕਿੱਥੇ ਜਾਣੀ ਆ?
ਦਸ,
ਸੰਧਵਾਂ ਜਾਊਗੀ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ?
ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ।
ਚਾਰ ਸੌ ਅੱਸੀ ਰੁਪਏ ਬਾਈ।
ਲਓ ਚਾਰ ਸੌ ਤੇ ਅੱਸੀ ਰੁਪਏ ਲੱਗੀ ਆ।
ਕਿਹਦੀ ਆ ਬਾਈ? ਜਾਓਗੇ ਹਰੀ ਨੂੰ?
ਥੋੜੀ ਹੈ ਨਾ, ਬਸ ਠੀਕ ਹੈ ਫਿਰ।
ਦਰਜੀਆਂ ਦੇ ਕੋਠੇ ਜਾਵਾਂਗਾ ਬਾਈ।
ਦਰਜੀਆਂ ਦੇ ਕੋਠੇ
ਬਾਈ ਦਰਜੀਆਂ ਦੇ ਕੋਠੇ ਆਵੇ ਨਾਲ ਹੀ ਹੈ, ਤਿੰਨ ਚਾਰ ਕਿਲੋਮੀਟਰ।
ਢਿੱਲਵਾਂ ਟੱਪ ਗਏ। ਤਿੰਨ ਸੌ ਰੁਪਇਆ ਕਿਰਾਇਆ ਬਾਈ। ਬੋਲੀ ਛੇਤੀ ਕਰ। ਜਾਊਗਾ ਬਾਈ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ,
ਚੰਗੀ ਆ ਤੂੜੀ ਕਰ ਲਾ ਕਰ।
ਸੱਠ।
ਸੱਠ, ਪੈਂਹਠ, ਪਝੱਤਰ, ਪਚਾਸੀ, ਤਿੰਨ ਸੌ ਪਚਾਸੀ, ਹਾਂ ਤਿੰਨ ਸੌ ਪਚਾਸੀ ਬੋਲਾ ਬਈ ਕਿ ਨਾ? ਨੱਬੇ, ਚਾਰ ਸੌ ਯਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ? ਚਾਰ ਸੌ ਪਚਵੰਜਾ ਰੁਪਏ ਬਾਈ। ਕਿਹਦੀ ਹੈ ਟਰਾਲੀ?
ਲਓ ਜੀ, ਇਹ ਲੱਗੀ ਚਾਰ ਸੌ ਤੇ ਪਚਵੰਜਾ ਰੁਪਏ ਲੱਗੇ ਜੀ। ਬਹੁਤ ਵਧੀਆ ਕੁਆਲਿਟੀ, ਟੌਪ ਦੀ ਕੁਆਲਿਟੀ, ਚਾਰ ਸੌ ਤੇ ਪਚਵੰਜਾ ਰੁਪਏ ਲੱਗੀ ਜੀ। ਤੇ ਲਓ ਜੀ, ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਤੇ ਲਓ ਜੀ, ਨਾਗ ਦੋ ਹੋਰ ਆ ਚੁੱਕੇ, ਸਾਹਮਣੇ ਦੋ ਟਰਾਲੀਆਂ ਆ ਕੇ ਹੋਰ ਲੱਗ ਗਈਆਂ ਬਾਈ ਜੀ। ਨਾਗ ਅੱਜ ਹੋ ਗਏ ਗਿਆਰਾਂ ਬਾਰਾਂ ਹੋ ਗਏ।
ਨਹੀਂ ਬਾਈ, ਤੂੜੀ ਕਿੱਧਰ ਗਿਆ ਪਿੰਡਾਂ ਵਾਲਿਆ?
ਬਾਹਰ ਦੀ
ਹਾਂ, ਤੂੜੀ ਬਾਹਰ ਦੀ, ਅਸੀਂ ਝੂਠ ਨਹੀਂ ਮਾਰਨਾ।
ਹੈਂ? ਬੋਲੋ ਜੀ। ਹਾਂ ਸਾਹਿਬ, ਹਾਂ ਬੱਪੂ।
ਦੇਖ ਲੈ, ਚੱਲੀ ਗਿਆ।
ਚੱਲੂਗੀ ਤੇਰੇ।
ਚੱਲੂਗੀ ਤੇਰੇ, ਰੱਖਦੇ ਉੱਪਰ ਰੇਟ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਪਚਵੰਜਾ ਜੀ, ਸੱਠ, ਪੈਂਹਠ, ਤਿੰਨ ਸੌ,
ਤਿੰਨ ਸੌ ਕਰ।
ਪੰਜ ਕਰਦੇ।
ਪੰਜ, ਦਸ,
ਦਸ।
ਪੰਦਰਾਂ।
ਪੰਦਰਾਂ, ਤਿੰਨ ਸੌ ਪੰਦਰਾਂ। ਬੋਲਾਂਗੇ ਨੇ ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਤਿੰਨ ਸੌ ਸੱਠ।
ਪੱਚੀ ਕਰ। ਪੈਂਤੀ, ਪੰਤਾਲੀ, ਪਚਵੰਜਾ ਕਰ।
ਬੋਲਾਂਗੇ ਨੇ ਤਿੰਨ ਸੌ ਸੱਠ ਰੁਪਏ ਬਾਈ।
ਲਓ ਜੀ, ਬਾਹਰ ਦੀ ਤੂੜੀ ਲੱਗੀ ਹੈ ਤਿੰਨ ਸੌ ਸੱਠ ਰੁਪਏ। ਬਾਹਰ ਦੀ ਤੂੜੀ ਬਾਈ ਤਿੰਨ ਸੌ ਸੱਠ ਰੁਪਏ। ਤੇ ਕਈ ਵੀਰ ਪੁੱਛਦੇ ਰਹਿੰਦੇ ਅੰਦਰ ਦੀ ਹੁੰਦੀ ਹੈ ਕਿ ਬਾਹਰ ਦੀ। ਬਾਈ ਇਹ ਬਾਹਰ ਦੀ ਤੂੜੀ ਦਾ ਰੇਟ ਆ ਤਿੰਨ ਸੌ ਤੇ ਸੱਠ ਰੁਪਏ। ਅੰਦਰ ਦੀ ਤੂੜੀ ਦਾ ਰੇਟ ਹੈਗਾ ਸਾਢੇ ਚਾਰ ਸੌ ਤੋਂ ਲੈ ਕੇ ਚਾਰ ਸੌ ਅੱਸੀ ਰੁਪਏ ਲੱਗਿਆ ਅੱਜ ਹੁਣ ਤੱਕ। ਤੇ ਬਾਕੀ ਹਜੇ ਨਗ ਬਾਈ ਹੋਰ ਵੀ ਖੜੇ ਆ, ਬਾਕੀ ਦੇਖਦੇ ਆ।
ਨਹੀਂ ਬਾਈ, ਟਰਾਲੀ ਕਿਹਦੀ ਆ?
ਆ ਬਾਈ ਕਿੱਧਰ ਗਿਆ? ਇੱਥੇ ਹੁਣੇ ਤਾਂ ਖੜੇ ਸੀ।
ਟਰਾਲੀ ਵਾਲਾ ਕਿਹੜਾ ਬਾਈ?
ਆ ਗਿਆ ਲਫੜਾ ਕੱਢ ਕੇ ਬਾਈ।
ਪੰਡ ਜੋ ਕੱਢ ਲੈ ਯਾਰ।
ਧਿਆਨ ਨਾਲ ਥੋੜਾ।
ਇਹਦੇ ਜੋ ਕੱਢ ਲੈ।
ਤਾਂ ਹੀ ਹੌਲੀ ਕੱਢਦਾ ਉਹ ਬਾਈ। ਕਿਹੜਾ ਨਾਲ ਤੇਰੇ ਕਿਹੜਾ ਹੋਰ ਬਾਈ? ਹੈ ਆਇਆ ਗਾਂ ਆ ਜਾ ਯਾਰ, ਸੁਣਦਾ ਕਿਉਂ ਆ?
ਬੋਲਦੇ ਨਹੀਂ ਯਾਰ ਯਾਰ ਵਿੱਚ ਤੂੜੀ ਵੇਚਣਾ ਮੂਹਰੇ ਆ ਕਰੋ, ਟਰਾਲੀ ਆਵਾਜ਼ਾਂ ਮਾਰੀ ਜਾਂਦੇ ਤੁਹਾਡੀ ਦੀਆਂ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਐਂ ਨਿਕਲੂਗੀ। ਉਹ
ਨਹੀਂ ਆਪਣੇ
ਉਹ ਸੁੱਕੀ ਆ।
ਮੈਂ ਇਹਨੂੰ ਕਹਿੰਦਾ ਲੈ ਸੁੱਕੀ ਆ।
ਅੱਗੇ ਵਾਧੂ ਪਈ ਆ ਸੁੱਕੀ।
ਹਾਂ ਬਾਈ, ਬੋਲਦਾ ਬਾਈ ਇੱਥੇ ਕੋਈ?
ਸੌ ਰੁਪਏ ਰਾ ਦੇ। ਨਹੀਂ
ਸੌ ਰੁਪਿਆ ਕਿਉਂ? ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ।
ਨਹੀਂ ਹੁਣ ਤਾਂ ਕੋਈ ਬੋਲਦਾ ਨਹੀਂ ਹੁਣ ਆਇਆ ਅਗਲਾ ਲੈ ਗਿਆ।
ਲੈਣੀ ਨਹੀਂ।
ਬੋਲਾਂ ਬਾਈ ਕਿ ਨਾ?
ਚੱਲ ਬੋਲਦਾ ਕੋਈ ਬੋਲੂਗਾ।
ਹਾਂ ਰੂਪ, ਸੌ ਰੁਪਿਆ ਬੋਲਾਂ ਕਿ ਨਾ ਬਾਈ ਜੀ? ਸੌ ਰੁਪਿਆ ਵਿਕਦੀ ਆ। ਬੋਲੀ ਲਿਖ ਬਾਈ ਓਏ।
ਹੁਣ ਜਾ ਜੱਗਿਆ ਜਾ ਕਰਦੇ ਆ ਫਿਰ ਜਾ ਕੇ।
ਜੱਗਾ ਜਾਵੇ ਮਰਸੇ ਬਾਵੇ।
ਹੈਲੋ, ਚੱਲ ਹੋਰ ਲੈ ਲੈ ਲੈ।
ਉਰੇ ਆ ਬਾਈ।
ਉੱਥੇ ਤਾਂ ਆ ਕੇ ਨਹਾ ਲਿਆ ਮੈਂ।
ਚੱਲ ਆ ਜਾ ਕੋਈ ਨੀ।
ਕਿੰਨੀ ਹੁੰਦੀ ਹੈ?
ਤਿੰਨ ਸੌ ਰੁਪਏ ਰੱਖ ਦੂੰ, ਰੱਖ ਤਿੰਨ ਤਿੰਨ ਸੌ ਰੁਪਏ ਰੱਖ।
ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ,
ਸਾਢੇ ਤਿੰਨ ਸੌ,
ਸਾਢੇ ਤਿੰਨ ਸੌ ਜੀ,
ਪੌਣੇ ਚਾਰ ਸੌ,
ਚਾਰ ਸੌ,
ਚਾਰ ਸੌ,
ਸਵਾ ਚਾਰ ਸੌ, ਪੌਣੇ ਪੰਜ ਸੌ।
ਸਾਢੇ ਚਾਰ ਸੌ ਦੇ ਦੇ ਬਾਈ।
ਚੱਲ
ਚਾਰ ਸੌ ਪਝੱਤਰ ਬੋਲਾਂਗੇ ਨਾ,
ਚੱਲ ਆ ਚੱਲ,
ਉਲਝ ਗਿਆ ਦੇਖੋ।
ਚਾਰ ਸੌ ਪਝੱਤਰ ਰੁਪਏ
ਪੰਜ ਸੌ ਰੁਪਏ ਕਿਰਾਇਆ ਲਿਖ ਦੇ।
ਚਾਰ ਸੌ ਤੇ ਪਝੱਤਰ ਰੁਪਏ।
ਕਿੱਥੇ ਜਾਣੀ ਹੈ? ਪੰਜਾਹ ਰੁਪਏ ਦੇ ਦੇ ਬਾਈ, ਸੌ ਦੇ ਦੇ।
ਦੇ ਸੌ ਦੇ ਦੇ, ਸੌ ਦੇ ਦੇ, ਪੰਜ ਪੰਜਾਹ ਤੋਂ ਲੈ ਜਾ ਕੇ।
ਨੰਬਰ ਲਿਖ ਦੀ ਸਵਾਰ ਕੇ। ਚੱਲ ਕੋਈ ਨਹੀਂ, ਲੈ ਜਾ।
ਨੰਬਰ ਕਿੰਨਾ ਅੰਕਲ?
ਨੰਬਰ ਲਿਖਾਈ
ਨਹੀਂ ਯਾਰ, ਅਖਬਾਰ ਦੇ ਦੇਣੇ ਚੁਰਾਨਵੇਂ ਛੇ ਸੌ ਤੇਤੀ
ਕਮਾਲ ਦੇ ਮੁੰਡੇ ਦਾ
ਵਾਲਾ।
ਹਰੀ ਨੂੰ ਵਾਲਾ। ਸੋਲਾਂ ਚਾਰ ਸੌ।
ਬਈ ਚਾਰ ਸੌ ਤੇ ਪਝੱਤਰ ਰੁਪਏ ਲੱਗੀ ਆ ਤੂੜੀ, ਬਹੁਤ ਵਧੀਆ ਤੂੜੀ ਹੈ, ਬਹੁਤ ਵਧੀਆ ਸਿਰਾ ਕੁਆਲਿਟੀ ਦੇਖ ਸਕਦੇ ਆ ਪੰਡਾਂ ਦੇ ਵਿੱਚ ਵੀ ਪੂਰੀ ਦਿਖਾਈ ਦੇ ਰਹੀ, ਚਮਕਦੀ ਪਈ ਤੂੜੀ ਦੇਖੋ, ਚਿੱਟੀ ਆ ਦੇਖੋ। ਚਾਰ ਸੌ ਪਝੱਤਰ ਰੁਪਏ ਆਹ ਵਾਲੀ ਤੂੜੀ ਲੱਗੀ ਦੇਖੋ, ਬਹੁਤ ਵਧੀਆ ਕੁਆਲਿਟੀ ਆ।
ਉੱਥੇ ਮੈਂ ਸਕੂਲ ਕੋਲੇ ਫੋਨ ਕਰਾਂ ਜਾ ਕੇ।
ਹਾਂ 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 ਹਾਂ, ਮੈਂ ਕਹਿੰਦਾ ਬੰਦਾ ਵੀ ਹੈਗਾ
ਜਾਣਾ ਤੇ ਫਿਰ ਦੱਸ ਜ਼ਿਆਦਾ ਉਹ ਕੇਵਲ ਬਾਈ ਇੱਕ ਮਿੰਟ ਕਹਿੰਦਾ ਜਾਨਾ ਮੈਂ।
ਅੰਦਰ ਦੀ ਤੂੜੀ ਬੋਲੋ ਜੀ। ਲੈ ਪੈਸੇ, ਪਰਚੀ ਕੱਟਿਆ ਜੀ ਪੰਜਾਹ ਰੁਪਏ।
ਆ ਪੈਸੇ ਦੇ ਦੇ ਬਾਈ।
ਮੈਂ ਨਾਲ ਹੀ
ਕਿੰਨੇ ਲਈ ਆ?
ਮੈਂ ਆਪਣਾ ਹੀ ਜਾਊ ਦੇ ਉਹਨੂੰ।
ਤੂੰ ਗੱਲ ਹੀ ਕਰਨੀ ਅਖਬਾਰ ਨੇ।
ਬੋਲੋ ਜੀ।
ਪੰਜਾਹ ਰੁਪਏ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ ਕਿ ਨਾ? ਸਾਢੇ ਤਿੰਨ ਸੌ ਜੀ।
ਨਹੀਂ ਵੇਚਣੀ ਬਾਈ ਕਹਿੰਦਾ, ਸਾਢੇ ਤਿੰਨ ਸੌ ਅਨਸੋਲਡ ਹੋ ਗਈ ਬਾਈ।
ਹਾਂ, ਕਿਹਦੀ ਆ ਬਾਈ? ਨਹੀਂ ਤੂੜੀ ਇੱਕ ਖੜ ਜੀ ਜਾਏਗੀ। ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂਗੇ ਨਾ?
ਪਚਵੰਜਾ ਕਰ ਦੇ, ਪੈਂਹਠ ਕਰ, ਪਝੱਤਰ ਕਰ, ਪਚਾਸੀ ਕਰ, ਪਚਾਨਵੇਂ।
ਚਾਰ ਸੌ ਪੰਜ ਕਰ।
ਦਸ, ਵੀਹ, ਤੀਹ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ? ਕਿਹਦੀ ਆ ਇਹ?
ਇਹ ਉਹ ਜਿਹੜਾ ਸੌ ਵਾਲੀ ਕੀਤੀ ਆ।
ਚਾਰ ਸੌ ਪਚਵੰਜਾ ਰੁਪਏ ਬਾਈ, ਕਿੱਥੇ ਲੈਣੀ ਆ? ਪੰਜਾਹ ਰੁਪਏ ਦੇ ਕਿਹਦੀ?